ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ, ਚੱਲਦਾ ਕੰਮ ਪਨੀਰੀ ਦੀ ਬਿਜਾਈ ਦਾ। ਕਹਿ ਦਿੰਦੇ ਆ ਬੰਦੇ ਕਿ ਇਦਾਂ ਕੰਮ, ਬਹੁਤ ਮਿਹਨਤ ਹੈ ਤੇ ਪਨੀਰੀ ਤੇ। ਦੇਖ ਲਓ ਕਦੋਂ ਦੇ 17, 18, 19 ਜੂਨ ਦੇ ਚੱਲਦਾ ਕੰਮ, ਮਈ ਦਾ, ਤੇ ਜਦ ਦਾ ਲਗਾਤਾਰ ਚੱਲਦਾ ਹੀ ਚੱਲਦਾ। ਅੱਜ ਮੁੱਕਣਾ ਆ, ਇੰਨੀ ਜਗ੍ਹਾ ਰਹਿ ਗਈ, ਇਹ ਕਰਕੇ ਬੰਦ ਕਰ ਦੇਣਾ। ਫਿਰ ਉਸ ਤੋਂ ਬਾਅਦ ਦੂਜਾ ਸ਼ੁਰੂ ਕਰਾਂਗੇ ਜਿੱਦਣ ਟਰੇਆਂ ਖਾਲੀ ਹੋ ਗਈਆਂ, ਫਿਰ ਟਰੇਆਂ 'ਚ ਵੀ। ਗਿਰ ਗਿਆ ਯਾਰ। ਬਸ ਆਹ ਪੂਰਾ ਕਰਕੇ ਬੰਦ ਕਰ ਦੇਣਾ ਤੇ ਫਿਰ ਦੇਖਦੇ ਹਾਂ। ਅੱਜ ਤਾਂ 5 ਵਜੇ ਨੂੰ ਆ ਗਏ ਸੀ ਬਾਈ ਹੋਣੀ ਲੇਜ਼ਰ ਕਰਾ ਕਰਨ। ਇਹ ਖੇਤ ਦੇ ਦੋ ਪੱਟੇ ਬਣਾਤੇ ਬਾਈ ਉਹਨਾਂ ਨੇ, ਦੋ ਕਿਆਰੇ। ਆਪਾਂ ਵੀ ਦੋ ਕਿਆਰੇ ਕਰ ਦੇਣੇ ਝੋਨੇ ਦੇ। ਇੱਕ ਕਿਆਰਾ ਆਹ ਕਰ ਦਾਂਗੇ, ਇਹ ਪੂਰਾ ਵੱਡਾ ਹੋ ਜੂ, ਇੱਕ ਆਹ। ਅੱਜ ਇੱਥੇ ਮੁਕਾ ਦੇਣਾ ਕੰਮ, ਇੱਥੇ ਮੁਕਾ ਕੇ ਫਿਰ ਕੱਲ੍ਹ ਨੂੰ ਬਿਲਾਸਪੁਰ ਜਾਣਾ, ਉੱਥੇ ਰਹਿੰਦਾ ਆਪਣਾ ਦਿਹਾੜੀ ਕੁ ਦਾ ਕੰਮ, ਤੇ ਫਿਰ ਉੱਥੇ ਕਰ ਨਿਬੜ ਜੂਗਾ। ਫਿਰ ਪਰਸੋਂ ਨੂੰ ਹੈਗਾ ਝੋਨਾ ਡੇ, ਤੇ ਝੋਨਾ ਲਾਉਣ ਵਾਲਾ ਡੇ, ਫਿਰ ਉਹ ਸ਼ੁਰੂ ਕਰ ਦਾਂਗੇ। ਅੱਜੋਂ ਥੋੜ੍ਹਾ ਟੈਂਪਰੇਚਰ ਡਾਊਨ ਹੋਇਆ ਹੋਇਆ ਗਰਮੀ ਤੋਂ, ਥੋੜ੍ਹੀ ਜਿਹੀ ਰਾਹਤ ਹੈਗੀ ਆ। ਇਹ ਬਬਰੀ ਐਵੇਂ ਘੁੰਮਦੀ ਫਿਰਦੀ ਆ ਖੱਤਿਆਂ 'ਚ, ਇਹਦੀ ਇਹੀ ਮੌਜ ਆ। ਇਹ ਦੂਜਾ ਟਰੈਕਟਰ ਹੀ ਆ ਆਪਣਾ। ਹਾਂਜੀ, ਅੱਜ ਸੀਜ਼ਨ ਦਾ ਪਹਿਲਾ ਤੇਲ ਪਾ ਲਿਆ, ਸ਼ੁਰੂ ਕਰਨ ਲੱਗੇ ਆਂ ਅੱਜ ਵਾਹਿਗੁਰੂ ਜੀ ਦਾ ਨਾਂ ਲੈ ਕੇ। ਮੱਥਾ ਤਾਂ ਆਪਾਂ ਉਸ ਦਿਨ ਟੇਕਤਾ ਸੀ ਜਿੱਦਣ ਚਲਾਈ ਸੀ ਮਸ਼ੀਨ ਆਪਾਂ ਪਹਿਲੇ ਦਿਨ, ਵੀ ਉਹ ਸਿਆਲੂ ਮੱਕੀ ਵੱਢੀ ਸੀ, ਉਦਣ ਟੇਕਤਾ ਸੀ ਪ੍ਰਸ਼ਾਦ। ਪਰ ਅੱਜ ਵਾਹਿਗੁਰੂ ਨੂੰ ਫੇਰ ਅੱਜ ਬੇਸਣ ਦੀ ਬਰਫੀ ਨਾਲ ਯਾਦ ਕਰਦੇ ਆਂ ਵਾਹਿਗੁਰੂ ਨੂੰ, ਬਾਬਾ ਵਿਸ਼ਵਕਰਮੇ ਨੂੰ ਯਾਦ ਕਰਾਂਗੇ ਵੀ ਵਧੀਆ ਚੱਲੇ ਬਾਬਾ ਜੀ। ਤੇ ਤੇਲ ਦੀ ਟੈਂਕੀ ਕਰ ਲਈਏ ਫੁੱਲ, ਫੇਰ ਦੇਖਦੇ ਆਂ। ਇੱਥੇ ਨਾ ਘਰਾਂ ਦੇ ਵਿੱਚ ਨਾ ਜਵਾਕ ਰਹਿੰਦੇ ਆ ਆਪਣੇ ਪ੍ਰਵਾਸੀ ਮਜ਼ਦੂਰਾਂ ਦੇ, ਸਮਝ ਲਓ ਕਿ ਬਹੁਤ ਉਰੇ ਘਰ ਪਰਿਵਾਰ ਰਹਿੰਦੇ ਆ ਨਾ। ਉਰੋਂ ਨਾ ਪਤੰਦਰਾਂ ਨੇ ਪਤੰਗਾਂ ਦੇ ਨਾਲ ਇੰਨੀ ਮੱਕੀ ਹੋਣ ਹੀ ਨਹੀਂ ਦਿੰਦੇ। ਉਹ ਉੱਥੇ ਤੱਕ ਨਾ ਤਾਂ ਉੱਥੇ ਛੱਲੀ ਦੀਂਹਦੀ ਆ, ਛੱਲੀ ਵੀ ਤੋੜ ਕੇ ਲੈ ਗਏ ਕਾਫੀ। ਤੇ ਜਦੋਂ ਬੀਜਦੇ ਆ ਜਦੀ ਉੱਤੇ ਮਿੱਧਣਾ ਮਧਾਉਣਾ ਸ਼ੁਰੂ ਕਰ ਲੈਂਦੇ ਆ। ਬਹੁਤ ਵਾਰ ਕਿਹਾ, ਸਾਲੇ ਪਤੰਗ ਵੀ ਇੱਥੇ ਖੜ੍ਹ ਕੇ ਚੜਾਉਂਦੇ ਆ, ਉਹਦੇ ਬੈਠੇ। ਪ੍ਰਸ਼ਾਦ ਵੰਡ ਕੇ ਹਟਿਆ ਵੀ ਖਾਓ, ਤੇ ਉਹ ਬੈਠੇ ਆ ਬਾਹਲੇ। ਹਜੇ ਤਾਂ ਥੋੜ੍ਹੇ ਆ, ਹਜੇ ਤਾਂ ਗਏ ਹੋਣਗੇ ਨਾਲ ਆਪਦੀ ਮੰਮੀਆਂ ਦੇ, ਕਿਉਂਕਿ ਆਪਣੇ ਭਿੰਡੀ ਤੋੜਦੀਆਂ ਨੇ ਨਾਲ ਦੀ ਲੇਬਰ ਨਾ, ਬਹੁਤ ਖਰਾਬ ਕਰਦੇ ਆ। ਆ ਜਦੋਂ ਝੋਨਾ ਲੱਗਣਾ ਉਦੋਂ ਆਰਾਮ ਆਉਣਾ, ਆਲੂਆਂ ਦੇ ਵਿੱਚ ਫੇਰ ਉਵੇਂ ਹੀ ਮਿੱਧਦੇ ਆ।
ਬਹੁਤ ਵਧੀਆ ਮੱਕੀ ਆ ਇਹ, ਭਾਰੀ ਸੀ ਬਹੁਤ ਜ਼ਿਆਦਾ, ਟਾਈਮ ਦੀ ਬੀਜੀ ਹੋਈ ਆ ਪੂਰੀ। ਕੱਦ ਦੇਖ ਲਓ ਕਿੱਡਾ ਵਾ ਮੱਕੀ ਦਾ, ਦੇਖ ਲਓ ਹੈਗਾ ਨਾ ਪੂਰੀ ਵਧੀਆ ਹਾਈਟ। ਪੜਦੇ ਸੁੱਕੇ ਵੀ ਪਏ ਆ, ਮੁੜੇ ਵੀ ਪਏ ਆ ਪੜਦੇ। ਇਹ ਆਪਣਾ ਪ੍ਰੀਤ ਵਾਲਾ ਕਟਰ ਚਲਾਇਆ ਅੱਜ, ਕਿਉਂਕਿ ਜਿਹੜਾ ਆਪਣਾ ਓਰੀਜਨਲ ਕਟਰ ਆ ਉਹਦੀਆਂ ਚੁੰਝਾਂ ਜਿਹੀਆਂ ਵਿੰਗੀਆਂ ਹੋਈਆਂ ਸੀ, ਉਹ ਦਿੱਤੀਆਂ ਹੋਈਆਂ ਨੇ ਬਣਨੀਆਂ ਤੇ ਉਹ ਆ ਜਾਣਗੀਆਂ ਫੇਰ। ਚਲੋ ਮਗਰ ਦੇਖ ਲਓ ਗੁੱਲਾਂ ਨੂੰ ਕਿਤੇ ਕੋਈ ਦਾਣਾ ਨਹੀਂ ਆ ਰਿਹਾ, ਐਨ ਸਾਫ ਸੁਥਰੇ ਆ ਗੁੱਲ ਪੂਰੇ ਪਏ। ਇਹ ਨਾ ਬਾਈ ਐਵੇਂ ਕਰਨਾ ਆਪਾਂ, ਆਹ ਖਾਲ ਤੋਂ ਮੱਕੀ ਵਢਵਾ ਦਿਓ, ਖਾਲ ਤੇ ਰੋਟਾਵੇਟਰ ਨਾਲ ਗੇੜਾ ਲਾ ਦਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਪਤਾ ਕੀ ਆ, ਫਿਰ ਕੰਬਾਈਨ ਟੱਪਦੀ ਨਹੀਂ।
ਹਾਂਜੀ ਹਾਂਜੀ।
ਨਹੀਂ ਤਾਂ ਖੜਮ ਖੜਮ ਹਰੇਕ ਗੇੜੇ ਟੱਪਦੀ। ਬਸ ਇੱਕੋ ਹੀ ਖਾਲ ਆ ਮੈਨੂੰ ਲੱਗਦਾ ਇਹ 'ਚ।
ਇੱਕੋ ਹੀ ਖਾਲ ਆ।
ਹਾਂ,
ਆਹ ਕਟਰ ਥੋੜ੍ਹਾ ਜਿਹਾ ਸਰਦਾਰ ਜੀ ਨਾਲ ਰੌਲਾ ਤਾਂ ਪਾਉਂਦਾ, ਪਰ ਥਾਂ ਬਹੁਤ ਲੈ ਕੇ ਜਾਂਦਾ।
ਇਹ 6 ਲਾਈਨਾਂ ਵਾਲਾ ਨਾ, ਉਹ ਆਪਣਾ ਦੂਜਾ 5 ਲਾਈਨ ਵਾਲਾ, ਉਹ ਸਾਲਾ ਕੰਮ ਬਾਹਲਾ ਕਰਦਾ।
ਉਹ ਨਾ ਰੌਲਾ ਵੀ ਨਹੀਂ ਪਾਉਂਦਾ।
ਉਹ ਤਾਂ ਜਮਾਂ ਹੀ ਸ਼ਾਂਤ ਚ। ਅੱਜ ਪਹਿਲੇ ਦਿਨ ਪ੍ਰੀਤ ਵਾਲਾ ਕਟਰ ਚਲਾਇਆ ਵਾ ਆਪਾਂ, ਤੇ ਉਹ ਨਾ ਛੱਲੀ ਵਿੱਚ ਫਸਦੀ ਆ ਤੇ ਉਹ ਪੱਤੀਆਂ ਜਿਹੜੀਆਂ ਉੱਪਰ ਕਿਰਪਾਨਾਂ ਜਿਹੀਆਂ ਲੱਗੀਆਂ ਨੇ ਉਹਨਾਂ ਨੂੰ ਨਾਲ ਨੂੰ ਕਰਨਾ ਪੈ ਰਿਹਾ। ਤੇ ਹੁਣ ਉਹ ਸਾਰੇ ਟਾਪੇ ਖੋਲ੍ਹ ਕੇ ਨਾਲ ਨੂੰ ਹੋਣਗੇ ਤਾਂ ਚੱਲਣਾ ਜਾ ਕੇ। ਤੇ ਥੱਲੇ ਪਹਿਲਾਂ ਤਾਂ ਗਰਮੀ 'ਚ ਬਹੁਤ ਟਾਈਮ ਤੋਂ ਖੜਾ ਰਿਹਾ ਮੈਂ, ਤੇ ਹੁਣ ਮੈਂ ਕਿਹਾ ਯਾਰ ਏਸੀ ਲਾ ਕੇ ਬਹਿੰਦੇ ਹਾਂ 2 ਮਿੰਟ, ਠੰਡਾ ਜਿਹਾ। ਧੁੱਪ ਬਾਹਲੀ ਅੱਜ ਵੀ, ਸੇਕ ਪੂਰਾ ਚੱਲਦਾ। ਮੱਕੀ ਦੇਖ ਲਓ ਆਪਣੀ ਖੜੀ, ਇਹ ਸਾਰੀ 1899, ਹਜੇ ਵੀ 19 ਨਹੀਂ ਸੁੱਕੀ ਹੈਗੀ ਬਾਈ। ਦੇਖ ਲਓ ਕਿਸੇ ਮੱਕੀ ਨੂੰ ਸੁੰਡੀ ਨਹੀਂ। ਦੇਖ ਲਓ ਵੀ ਸਾਰੇ ਮੱਕੀ ਦੇ ਉਵੇਂ ਵਾਲ ਹੈਗੇ ਨੇ। ਕੱਦ ਬਹੁਤ ਸੀ ਇਹ ਮੱਕੀ ਦਾ। ਦੇਖ ਲਓ ਆਹ ਬਰੋਬਰ ਤੱਕ ਆਉਂਦੀ ਆ ਕੰਬਾਈਨ ਦੇ। ਇੰਨਾ ਕੁਝ ਤਾਂ ਸਾਰਾ ਕੁਝ ਖੱਤਿਆਂ 'ਚ ਆ ਕੇ ਪਤਾ ਲੱਗਦਾ ਵੀ ਜਦੋਂ ਚੱਲਦੀ ਆ ਹਨਾ, ਫੇਰ ਹੀ ਪਤਾ ਲੱਗਣਾ ਹੁੰਦਾ ਮਸ਼ੀਨ। ਦੇਖ ਲਓ 2 ਨੰਬਰ ਤੇ ਆ ਵਾ ਵਾਧੂ ਕੂਲਿੰਗ ਆ। ਬਸ 4 ਬਲੋਰ ਆ ਇਹਦੇ ਦਿੱਤੇ ਹੋਏ, ਜਿੱਥੇ ਮਰਜ਼ੀ ਕਰ ਲਓ। ਤੇ 1 ਨੰਬਰ ਦੇ ਬਸ 1 ਨੰਬਰ ਤੇ ਹੀ ਚੱਲਦਾ ਰਹਿੰਦਾ ਜਦੋਂ ਠੰਡਾ ਹੋ ਗਿਆ।
ਆ ਇਹਦੇ ਮੀਟਰ ਲੱਗੇ ਆ। ਇਹ 1075 ਘੰਟੇ ਚੱਲ ਗਈ ਮਸ਼ੀਨ ਦੇ ਲੋ ਆਪਣੀ। ਤੇ 500 ਚੱਕਰ ਥ੍ਰੈਸ਼ਰ ਦੇ ਰੱਖੇ ਆ, 550। ਇਹ ਆਪਣੀ 16 ਫਰਵਰੀ ਦੀ ਬਿਜਾਈ ਸੀ ਪੂਰੀ, 16 ਫਰਵਰੀ ਨੂੰ ਬੀਜੀ ਸੀ ਫਰਵਰੀ ਨੂੰ, ਤੇ ਅੱਜ ਦੇਖ ਲਓ ਹੋ ਗਈ 13 ਜੂਨ, ਤੇ ਹਜੇ ਵੀ ਵਿੱਚ ਵਿੱਚ ਕੋਈ ਦਾਣਾ ਨਰਮ ਹੈਗਾ ਵਾ। ਤੇ ਬਾਕੀ ਚਲੋ ਹੁਣ ਦੇਖੀ ਜਾਂਦਾ ਵੱਢ ਕੇ। ਨਾਲ ਤਾਂ ਪਤਾ ਕੀ ਹੈ, ਨਾਲ ਤਾਂ ਕਟਰ ਚੈੱਕ ਹੋ ਗਿਆ। ਕਟਰ ਨਾ ਯਾਰ ਉਹ ਨਹੀਂ ਲੈਂਦਾ, ਜੇ ਦੂਜਾ ਗੇਅਰ ਲਾ ਕੇ ਹਾਈ ਲਾ ਦਿੰਨੇ ਆ ਨਾ ਤੇ ਚੋਕ ਹੁੰਦਾ। ਕਰਦੇ ਆ ਇਹਦਾ ਕੁਛ ਨਾ ਕੁਛ ਵੀ ਕੀ ਕਰਨਾ ਪੈਂਦਾ, ਦੇਖਦੇ ਆ ਫਿਰ ਕੀ ਹੁੰਦਾ। ਇੱਕ ਗੱਲ ਹੈਗੀ ਆ ਕਿ ਅਸਲ 'ਚ ਨਾ ਛੱਲੀ ਆ ਜਿਹੜੀ ਇੱਕੋ ਹੀ ਵਧੀਆ ਹੁੰਦੀ ਆ। ਆਪਾਂ ਕਹਿੰਦੇ ਨੇ ਦੋ ਦੋ ਛੱਲੀਆਂ, ਦੇਖੋ ਆ ਹੁਣ ਇਹਨੂੰ ਦੋ ਛੱਲੀਆਂ ਨਿਕਲੀਆਂ ਸੀ ਹਨਾ। ਜਿਹੜੀ ਆਹ ਛੱਲੀ ਆ ਇਹ ਤਾਂ ਹੈਗੀ ਆ ਪੂਰੀ ਮਜ਼ਬੂਤ, ਪੂਰੀ ਮੋਟੀ ਆ। ਦੇਖੋ ਇਹਨੂੰ ਕੋਈ ਸੁੰਡੀ ਨਹੀਂ, ਕੋਈ ਕੁਛ ਨਹੀਂ ਹੈ ਨਾ, ਪੂਰੀ ਸਾਫ਼। ਜਿਹੜੀ ਆਹ ਛੱਲੀ ਆ ਇਹ ਜਮਾਂ ਹੀ ਨਿਕੰਮੀ ਆ, ਇਹਨੂੰ ਕੁਛ ਨਹੀਂ ਹੈਗਾ। ਇਹ ਛੱਲੀ ਫਿਰ ਕਟਰ ਦੇ ਉਹਦੇ ਵਿੱਚ ਫਸ ਜਾਂਦੀ ਹੈ ਵਿਚਾਲੇ ਜਾ ਕੇ। ਇਹਨੂੰ ਨਾ ਤਾਂ ਦਾਣੇ ਆ, ਜਮਾਂ ਹੀ ਪਲਪ ਪੋਲੀ ਪਈ ਆ। ਇਹ ਦੋ ਛੱਲੀਆਂ ਆਉਣੀਆਂ ਹੀ ਨਹੀਂ ਚਾਹੀਦੀਆਂ। ਆਹ ਦੇਖੋ ਇਹਨੂੰ ਵੀ ਆਹ ਤੇ ਸ਼ੁਰੂ ਹੋਈ ਸੀ ਪਰ ਆਈ ਨਹੀਂ ਹੈਗੀ। ਇੱਕ ਛੱਲੀ ਚਾਹੀਦੀ ਆ ਅਸਲੀ ਤਾਂ, ਇੱਕੋ ਹੀ ਛੱਲੀ ਹੋਵੇ ਬਸ, ਉਹੀ ਸੌਆਂ ਵਰਗੀ ਹੋਵੇ ਬਸ, ਉਹੀ ਵਧੀਆ ਵਾ। ਜਿਹੜੇ ਟਾਂਡੇ ਨੂੰ ਦੋ ਛੱਲੀਆਂ ਆਉਂਦੀਆਂ ਉਹ ਚੋਂ ਦੋਨੇ ਹੀ ਕਮਜ਼ੋਰ ਹੋ ਜਾਂਦੀਆਂ ਫਿਰ, ਤੇ ਜਿਹੜੇ ਚੋਂ ਕੱਲੀ ਆਊਗੀ ਉਹਨੂੰ ਕੱਲੀ ਪੂਰੀ ਲੰਬੀ ਛੱਲੀ ਹੁੰਦੀ ਆ ਤੇ ਬਹੁਤ ਫਰਕ ਪੈਂਦਾ। ਮਸ਼ੀਨ ਦਾ ਤੋਰਾ ਤਾਂ ਵਾਧੂ ਆ ਵੀਰੇ, ਮਸ਼ੀਨ ਤਾਂ ਕਹਿੰਦੀ ਨਹੀਂ ਵੀ ਮੈਨੂੰ ਹੌਲੀ ਤੋਰੋ, ਕਟਰ ਕਹਿ ਦਿੰਦਾ ਵੀ ਯਾਰ ਥੋੜਾ ਹੌਲੀ ਤੋਰ ਲਓ, ਕਿਉਂ ਤੁਸੀਂ ਮੇਰੇ ਨਾਲ ਧੱਕਾ ਕਰਦੇ ਹੋ। ਕਟਰ ਭਾਊ ਕਹਿ ਦਿੰਦਾ। ਸ਼ੀਪਾਂ ਹੀ ਚੱਲਦੀਆਂ ਵੀਰੇ ਆਪਣੇ, ਝਰਨੇ ਨਹੀਂ ਪਾਏ ਹੋਏ। ਜਿਵੇਂ ਸ਼ੀਪਾਂ ਉੱਪਰ ਵੀ ਸ਼ੀਪ, ਥੱਲੇ ਵੀ ਸ਼ੀਪ, ਸ਼ੀਪਾਂ ਹੀ ਚੱਲਦੀਆਂ। ਪਹਿਲੇ ਹਾਈ 'ਚ ਚੱਲਦੀ ਆ।
ਹੁਣ ਤਾਂ ਬਾਜ ਹੈ ਨਹੀਂ ਇੰਨੀ
ਕਟਰ ਦੀ ਘਟ ਗਈ ਪਿਛਲੀ ਵਾਰ ਨਾਲੋਂ ਤਾਂ, ਪਰ ਤਾਂ ਬਾਹਲਾ ਖੜਕਾ ਕਰਦਾ ਸੀ।
ਕਰਤਾ ਵਾਲੀ।
ਉਹ ਸਾਲਾ ਦੂਜਾ ਚੱਲਦਾ ਸੁੱਤਾ ਪਿਆ, ਉਹਦਾ ਸਾਲਾ ਪਤਾ ਵੀ ਨਹੀਂ ਲੱਗਦਾ ਵੀ ਉਹ ਘੁੰਮਦਾ ਵਾ ਕਿ ਕੀ। ਚੈਨਾਂ ਦੀ ਹੋਈ ਰਹਿੰਦੀ ਆ। ਓਏ ਉਹਦੀਆਂ ਸਾਲੀਆਂ ਉਹਦੀਆਂ ਵੀ ਤਾਂ ਚੈਨਾਂ ਚੱਲਦੀਆਂ ਹੀ ਆ। ਦੇਖ ਲਓ ਤੋਰਾ ਵੀਰੇ ਇਹਦਾ। ਜੰਮੀ ਬਾਈ, ਇੱਕ ਇਰਾਦਾ ਬਣਦਾ ਵੀ ਜਿਹੜਾ ਉਹ ਅੱਧਾ ਕਿੱਲਾ ਆਪਣਾ ਖੜਾ ਵਾ, ਉਹਨੂੰ ਉਹ ਤੇ ਉਹਦੀ ਮਿੱਟੀ ਪਰਲੀਆਂ ਖੱਤੀਆਂ 'ਚ ਖਿੱਚਦੀ ਹੈ।
ਮੱਕੀ ਵਾਲੇ ਦੀ?
ਹਾਂ, ਵੀ ਉਹ ਖੱਤੀਆਂ ਸਾਰੀਆਂ ਬਰੋਬਰ ਹੋ ਜਾਣ, ਵੀ ਉਹ ਜਿਹੜਾ ਖਾਲ ਜਿਹਾ ਐਡਾ ਉੱਚਾ ਲੈ ਕੇ ਆਉਂਦੇ ਆ, ਸਾਰਾ ਕੰਮ ਹੀ ਖਤਮ ਹੋ ਜੇ। ਕਰਨਾ ਦੀ ਇਹ ਕੰਮ, ਕਰਨਾ ਦੀ ਇਹ ਕੰਮ।
ਲੋ ਕੰਮ ਨੂੰ। ਧੂ ਧੂ ਕੇ ਸੁੱਟ ਦੇਣਾ ਪਰੇ।
ਉਹੀ ਆ, ਤਿੰਨ ਚਾਰ ਕਰਾਹ ਲਾਏ, ਆਰਾਮ ਨਾਲ ਨਿਬੇੜ ਦੇਣਾ। ਅੱਧਾ ਕਿੱਲਾ ਹੀ ਆ ਅਜੇ ਹੈਗੇ। ਕੱਲ ਦਾ ਕੱਲ ਨੂੰ ਕਰ ਦਈਏ, ਮੈਂ ਤਾਂ ਕਹਿੰਦਾ ਕੱਲ ਨੂੰ ਚੱਕ ਦਈਏ। ਇਹਨੂੰ ਆਪਾਂ ਐਵੇਂ ਹੀ ਕੱਦੂ ਕਰਦੇ ਆ ਵੀਰੇ, ਬਸ ਆ ਜਿਵੇਂ ਵੱਢ ਲਈ ਮੱਕੀ, ਬਸ ਜਿੱਥੇ ਉਹ ਖਾਲ ਸੀਗਾ ਉੱਥੇ ਇੱਕ ਕਿਆਰਾ ਪਾ ਦੇਣਾ, ਕਿਆਰਾ ਪਾ ਕੇ ਬਸ, ਉਸ ਤੋਂ ਬਿਨਾਂ ਨਹੀਂ ਆਪਾਂ ਕੁਝ ਕਰਦੇ ਵੀ, ਬਸ ਉਵੇਂ ਹੀ ਕੱਢ ਕੇ ਬਸ। ਨਹੀਂ, ਜੇ ਆਪਾਂ ਇਹਨੂੰ ਵੱਢ ਨੂੰ ਸਮਝ ਲਾ ਐਵੇਂ ਅੱਗ ਲਾਤੀ ਖੜੇ, ਆਪਾਂ ਤੇ ਚੱਲ ਅੱਗ ਨਹੀਂ ਲਾਉਂਦੇ, ਅੱਗ ਲਾਉਣ ਦੇ ਨਾਲ ਨਾ ਟੰਡੇ ਮੱਚ ਜਾਣੇ ਆ, ਹੈਂ, ਟੰਡੇ ਹਲਕੇ ਪੈ ਜਾਣੇ ਆ, ਗੁੱਲ ਹਲਕਾ ਪੈ ਜਾਣਾ, ਉਹ ਸਾਰਾ ਕੁਝ ਪਾਣੀ ਤੇ ਤਰਦਾ, ਸਾਰਾ ਕੁਝ, ਸਾਰਾ ਕੁਝ। ਇੰਨਾ ਕੁ ਜਿੱਦਣ ਮੀਂਹ ਪੈ ਗਿਆ, ਇੰਨਾ ਕੁ ਝੋਨਾ ਖਰਾਬ ਕਰਨਾ ਇਹਨੇ। ਸਾਈਡ ਤੇ ਅੱਧਾ, ਜੇ ਕੋਈ, ਹਾਂ, ਜੇ ਕੋਈ ਵੱਡਾ ਖੱਤਾ ਵਾ, ਉਹਦਾ ਤਾਂ ਸਾਈਡ ਤੋਂ ਅੱਧਾ ਅੱਧਾ ਕਿੱਲਾ ਚੱਕ ਦਿੰਦੇ ਆ ਵੱਡੇ ਕਿਆਰੇ ਦਾ। ਅੱਛਾ, ਤੁਸੀਂ ਐਵੇਂ ਕੱਦੂ ਕਰ ਦੋ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਇਹਦੇ 'ਚ ਮੱਕੀ ਦਾ ਬੂਟਾ ਲੱਗਿਆ ਹੋਇਆ। ਜਮਾ ਹੀ ਨਹੀਂ ਤਰਦਾ ਉੱਤੇ, ਜਮਾ ਵੀ ਨਹੀਂ। ਇੱਕ ਵਾਰ ਵਾਹ ਕੇ ਹੁਣ ਛੱਡ ਦੇਣਾ, ਛੱਡ ਦਾਂਗੇ ਜਿੱਦਣ ਲਾਈਟ ਆਉਣ ਲੱਗ ਗਈ, ਉਦੋਂ 2 ਦਿਨ ਬਾਅਦ ਉਵੇਂ ਹੀ ਪਿਆ ਰਹਿਣ ਦੇਣਾ, 2 ਦਿਨ ਬਾਅਦ ਫੇਰ ਕਿਆਰਾ ਭਰ ਕੇ ਵਾਹ ਦੋ, ਲੈ ਖਤਮ, ਕਹਾਣੀ ਖਤਮ ਹੋ ਜਾਂਦੀ।
ਹਾਂ, ਨਾਲੇ ਜਿਹੜਾ ਝਾੜ ਵਧਣਾ ਆਲੂ ਦੇ ਵਿੱਚ, ਜਿਹੜਾ ਝੋਨੇ ਨੂੰ ਲੱਗਣਾ ਇਹਨੇ। ਉਹ ਹੋ ਗਿਆ ਚੋਕ। ਤੋਰਾ ਵੱਧ ਕਰੀ ਬੈਠਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ। ਦੂਜਾ ਲਾ ਕੇ, ਹਾਂ, ਦੂਜਾ ਵੀ ਲੱਗਿਆ ਸੀ, ਫਿਰ ਨਾਲ ਹਾਈ ਵੀ ਲਾ ਦਿੰਦੇ। ਹਾਂ, ਉਹ ਪਤਾ ਕੀ ਆ, ਉਹ 'ਚ ਠੰਡ ਤਾਂ ਲੱਗਦੀ ਆ, ਗਰਮੀ ਲੱਗਦੀ ਨਹੀਂ। ਫਿਰ ਬਾਹਰ ਮਾੜੀ ਜਿਹੀ ਗਰਮੀ ਲੈਣ ਲਈ ਆਉਣਾ ਪੈਂਦਾ ਉਹਨੂੰ। ਇਹ ਚੰਗਿਆੜੇ ਕਢਾਏ।
ਉਹ ਬੈਠਣ ਸਾਰ ਮੈਂ ਦੂਜਾ ਲਾਉਂਦਾ, ਮੈਂ ਦੂਜਾ ਹਾਲੇ ਕਿੱਥੇ ਲੱਗਣਾ, ਬੈਠਣ ਸਾਰ ਹੀ ਲਾਇਆ ਦੂਜਾ, ਨਾਲ ਹੀ ਚੋਕ।
ਉਹਦਾ ਕਟਰ ਕਦੇ ਨਹੀਂ ਚੋਕ ਹੋਇਆ ਆਪਣਾ ਉਹ ਦੂਜਾ।